ਉਹ ਤਾਂ ਚੱਕ ਪੱਤੀਆਂ ਜੀਆਂ।
ਮੈਂ ਤਲਵੰਡੀ ਆ ਬਸ, ਇੱਥੇ ਸਮਝੀ ਅਸੀਂ ਚਾਹ ਪੀ ਕੇ ਤਖਤ ਤੇ ਜਾ ਕੇ ਉੱਥੇ
ਮੈਂ ਸ਼ਿਵਰਾਜ ਤੇ ਸੁੱਖਾ
ਮੋਟਾ ਦੋਸਤ ਨੇ।
ਅੱਧੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਖੜੇ ਹਾਂ ਇਸ ਵਕਤ ਤਖਤ ਸ੍ਰੀ ਦਮਦਮਾ ਸਾਹਿਬ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਯਾਤਰਾ ਸ਼ੁਰੂ ਕਰਨ ਲੱਗੇ ਹਾਂ ਤਖਤ ਸ੍ਰੀ Hazoor ਸਾਹਿਬ ਦੀ। ਸੋ ਭਾਈ ਸੱਜਣਾ ਮਿੱਤਰਾਂ ਦੇ ਹੁਕਮ ਹੋਏ ਸੀਗੇ ਭਾਈ ਵੀ ਤਖਤ ਤੋਂ ਤਖਤ ਤੇ ਜਾਣਾ ਹੈ। ਸੋ ਸਮਦੀਪ ਸਿੰਘ ਜਿਹੜੇ ਹੈਗੇ ਆ, ਵਿਚਾਰਾਂ ਕਰਨ ਤੋਂ ਬਾਅਦ ਕਹਿੰਦੇ ਭਾਈ ਤੁਸੀਂ ਹੁਣ ਜਿਹੜਾ ਰਸਤਾ ਫੜਨਾ ਉਹ ਸੁਹਾਵਾ ਸਾਹਿਬ ਦਾ। ਕਿੱਧਰ ਦੀ ਜਾਣਾ ਬਾਈ ਸੀ?
ਸਰਸੇ ਵੇਚਦੀ ਜੀ, ਕਾਲੇ ਵਾਲੀ ਸਰਸਾ ਜੀ।
ਸਰਸੇ ਵੇਚ ਦੀ। ਨਾਲ ਹੈ ਸਾਡੇ ਉਹੀ ਬੇਲੀ ਸੁਖਵੀਰ ਸਿੰਘ ਸੁੱਖਾ ਕਾਲਿਆਂ ਵਾਲੀ ਤੇ ਸਾਡੇ ਖਾਲਸਾ ਜੀ ਸੁਖਜੀਤ ਸਿੰਘ
ਮੈਨੂੰ ਤਾਂ ਦੁਬਾਰ ਤੋਂ ਪਿੰਡ ਲੈ ਕੇ ਚੱਲੇ ਆ ਬੰਦੇ।
ਮਾਰ। ਕਰਦੇ ਆ ਸਫ਼ਰ ਅਗਲਾ ਤੇ ਚੱਲਦੇ ਆ, ਚਾਲੇ ਪਾਉਣੇ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ।
ਤੇ ਪਹਿਲਾ ਪੜਾਅ ਆਪਣਾ ਹੋਊਗਾ ਸੁਹਾਵਾ ਸਾਹਿਬ ਦਾ, ਤੇ ਸੁਹਾਵਾ ਸਾਹਿਬ ਦਾ ਫਿਰ ਉਸ ਤੋਂ ਬਾਅਦ ਅੱਗੇ
ਠੀਕ ਹੈ ਮਹਾਰਾਜ। ਮਿਲਤੇ ਹਾਂ।
ਮਿਲਦੇ ਆ ਬਾਬਾ ਜੀ। ਠੀਕ ਹੈ,
ਬਾਬਾ ਸ਼ਾਸਤਰ
ਠੀਕ ਹੈ ਮਹਾਰਾਜ।
13 14 ਹਾਂ ਜੀ, ਲਿਓ
ਤੁਸੀਂ ਰੱਖ ਲਓ ਮੇਰਾ ਨਾ।
ਹਾਂ, ਪੱਟਾਂ ਤੇ ਰੱਖ ਲੈਣਗੇ।
ਲਿਓ ਜੀ। ਠੀਕ ਹੈ ਜੀ।
ਓ ਬਾਬਾ ਨੌ ਸਿੰਘ ਜੀ ਦੇ ਮਨ ਨੂੰ ਭਾਵੇ, ਮੌਤ ਨੂੰ ਅੱਖਾਂ ਦਿਖਾਵੇ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਹਾਂਜੀ ਹਾਂਜੀ। ਦਮਦਮਾ ਸਾਹਿਬ ਤੋਂ ਚੱਲ ਕੇ ਆਪਾਂ ਸਰਸੇ ਤੋਂ ਪਿੱਛੇ ਖੜ ਗਏ ਆ ਪ੍ਰਦੂਸ਼ਣ ਘਟਾਉਣ ਦੇ ਲਈ।
ਠੀਕ ਆ,
ਤੇ ਜਿਹੜੇ ਸਿੰਘ ਕਹਿੰਦੇ ਆ, ਕਹਿੰਦੇ ਭਾਈ ਪੜਾਅ ਜਿਹੜਾ ਹੈਗਾ ਉਹ 20 ਕਿਲੋਮੀਟਰ ਤੇ ਕਰ ਲਿਆ ਕਰਨਾ। ਠੀਕ ਆ ਬਾਬਾ ਜੀ?
ਠੀਕ ਆ। 7 ਵਜੇ,
ਹਾਂ, ਉਹ ਆਪਣੇ ਸਿੰਘ ਸਾਹਿਬ ਕਹਿੰਦੇ 20 ਕਿਲੋਮੀਟਰ ਤੇ ਜਾ ਕੇ ਪਾਣੀ ਵਾਲਾ ਪੜਾਅ ਕਰ ਲਿਆ ਕਰਨਾ ਤੇ 100 ਕਿਲੋਮੀਟਰ ਤੇ ਜਾ ਕੇ ਕਹਿੰਦੇ ਆਪਾਂ ਵੀ ਖਾਣੇ ਪਾਣੀ ਵਾਲਾ।
7 ਵਜੇ ਨਾ, 7
ਠੀਕ ਹੈ।
7 ਵਜੇ
ਤੇ ਸਰਸਾ ਇੱਥੋਂ ਰਹਿ ਗਿਆ 25-30 ਕਿਲੋਮੀਟਰ ਸਿਰਫ।
ਸਿਰਫ
ਤੇ ਸਰਸੇ ਤੋਂ ਗਾਂਹ ਆਪਣਾ ਜਿਹੜਾ ਰਹਿ ਗਿਆ ਸੁਹਾਵਾ ਸਾਹਿਬ 40 40 50 ਹੋਊਗਾ ਬਸ।
50 ਕਹਿ ਗਿਆ, 50।
ਠੀਕ ਹੈ। ਸੁਹਾਵਾ ਸਾਹਿਬ ਆਪਣਾ ਪੜਾਅ ਅੱਜ ਦਾ, ਤੇ ਸੁਹਾਵਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਉਹ ਤੁਹਾਨੂੰ ਜਾ ਕੇ ਦੱਸਦੇ ਆ। ਤੇ ਸਿੰਘਾਂ ਦੇ ਸ਼ਸਤਰ ਨਾਲ ਐਤਕੀ।
ਮੈਂ ਤਾਂ ਯਾਰ ਕਾਲੀ ਟੀ-ਸ਼ਰਟ ਗਲਤ ਪਾ ਲਈ ਯਾਰ, ਗਰਮਾਇਸ਼ ਬਹੁਤ ਜ਼ਿਆਦਾ
ਗਰਮੀ ਬਹੁਤ ਲੱਗਦੀ ਬਈ। ਬਹੁਤ ਖਿੱਚਦੀ ਮੈਨੂੰ ਜੀਨ ਚ ਗਰਮੀ ਆਈ ਜਾਂਦੀ ਹੈ। ਤੂੰ ਇਹ ਦੇਖ ਵੀ ਵਧੀਆ ਪਤਲੀਆਂ ਹੀ ਹੋਣ ਲੋਰਾਂ ਯਾਰ।
ਯਾਰ, ਕਾਲੀ ਟੀ-ਸ਼ਰਟ ਕਾਲਾ ਰੰਗ।
ਚਤਰੇ ਮੰਤਰੀ ਭੂਪ ਸੰਵਾਦੇ।
405 ਚਰਿਤਰ ਸਮਾਪਤ, ਮਾਸ ਸੁਭ ਮਸਤ ਅਪਜੁਨ ਗੋਰਾ।
ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ।
ਆਪ ਹਾਥ ਦੈ ਰਾਖ ਮੋਹਿ, ਮਨ ਕਰਮ ਬਚਨ ਵਿਚਾਰ। ਚੌਪਈ।
ਮੈਂ ਲਗਨੇ ਸੇ ਪਿਰਖ ਮਨਾਉ, ਕਿਸਨ ਕਿਸਨ ਕਹੂੰ।
ਇਸ ਵਕਤ ਆਪਾਂ ਖੜ੍ਹੇ ਹਾਂ ਗੁਰਦੁਆਰਾ ਨੌਹਰ ਤੇ ਇਹ ਗੁਰਦੁਆਰਾ ਸਾਹਿਬ ਚਰਨ ਪ੍ਰਾਪਤ ਹੈ, ਚਰਨ ਛੋਹ ਪ੍ਰਾਪਤ ਹੈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੇਂ ਪਾਤਸ਼ਾਹ ਤਲਵੰਡੀ ਸਾਹਿਬ ਤੋਂ ਤੁਰਦੇ ਆ ਤਾਂ ਕੋਇਲ ਤੇ ਨਾਲ ਦੇ ਹੋਰ ਪਿੰਡਾਂ ਵਿੱਚ ਦੀ ਹੁੰਦੇ ਹੋਏ ਨੌਹਰ ਰੁਕਦੇ ਆ ਤੇ ਨੌਹਰ ਦੀ ਇੱਥੇ ਸਾਖੀ ਪ੍ਰਸਿੱਧ ਹੈ। ਪੰਡਿਤ ਨੇ ਭਵਿੱਖਬਾਣੀ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਗੁਰੂ ਸਾਹਿਬ ਨੌਹਰ ਤੋਂ ਹੁੰਦੇ ਹੋਏ ਸੁਹਾਵਾ ਸਾਹਿਬ ਚਲੇ ਜਾਂਦੇ ਆ। ਤਾਂ ਸੁਹਾਵਾ ਸਾਹਿਬ ਆਪਾਂ ਅਗਲਾ ਪੜਾਅ ਕਰਨਾ ਹੈ। ਇਸ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਲੰਗਰ ਪਾਣੀ ਛਕ ਚੁੱਕੇ ਹਾਂ ਤੇ ਲੰਗਰ ਪਾਣੀ ਛਕ ਕੇ ਹੁਣ ਆਪਾਂ ਅੱਗੇ ਨੂੰ ਚਾਲੇ ਪਾਉਂਦੇ ਹਾਂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਰਾਤ ਆਪਣਾ ਟਿਕਾਣਾ ਸੀਗਾ ਨੌਹਰ। ਨੌਹਰ ਦੇ ਗੁਰੂ ਘਰ ਦੇ ਸਾਹਮਣੇ ਲੰਗਰ ਹਾਲ ਤੇ ਰਿਹਾਇਸ਼ ਦੇ ਜਿਹੜੇ ਹੈਗੇ ਸਥਾਨ ਬਣੇ ਹੋਏ ਆ। ਉੱਥੇ ਆਪਾਂ ਰਾਤ 9:30 ਵਜੇ ਆ ਗਏ ਸੀਗੇ ਤੇ ਪ੍ਰਸ਼ਾਦਾ ਪਾਣੀ ਆਪਾਂ ਜਿਹੜਾ ਹੈਗਾ ਉਹ ਨੌਹਰ ਤੋਂ ਛਕਿਆ ਸੀ ਤੇ ਟਿਕਾਣਾ ਆਪਾਂ ਕਿਤੇ ਸੁਹਾਵਾ ਸਾਹਿਬ। ਸੁਹਾਵਾ ਸਾਹਿਬ ਬੈਠੇ ਆਪਾਂ ਹੁਣ ਤੇ ਸੁਹਾਵਾ ਸਾਹਿਬ ਗੁਰੂ ਸਾਹਿਬ ਦਾ ਤਾਂ ਸਥਾਨ ਹੈ, ਉੱਧਰ ਚੱਲ ਕੇ ਉਹ ਆਪਾਂ ਵੇਖਦੇ ਹਾਂ ਹੁਣ। ਤੇ ਇਸ ਵੇਲੇ ਅਸੀਂ ਤਿਆਰ ਹਾਂ। ਸਵੇਰੇ ਸਾਝਰੇ ਉੱਠ ਕੇ ਅਸੀਂ ਤਿਆਰੀਆਂ ਕਰ ਲਈਆਂ। ਇੱਥੇ ਜਿਹੜੇ ਹੈਗੇ ਆਪਣੇ ਮੰਜੇ ਲੱਗੇ ਹੋਏ ਸੀਗੇ ਤੇ ਇੱਧਰਲੇ ਪਾਸੇ ਗੁਰੂ ਘਰ ਦੇ ਲੰਗਰ ਦੀ ਇਮਾਰਤ ਹੈ, ਲੰਗਰ ਬਣਦੇ ਇੱਧਰ ਤੇ ਗੁਰਦੁਆਰਾ ਸਾਹਿਬ ਬਹੁਤ ਖੁੱਲ੍ਹਾ ਡੁੱਲ੍ਹਾ। ਇੱਧਰ ਲੰਗਰ ਹਾਲ ਹੈ, ਸਾਹਮਣੇ ਲੰਗਰ ਹਾਲ ਹੈ ਤੇ ਇੱਧਰ ਇੱਕ ਹੋਰ ਇਮਾਰਤ ਬਣ ਰਹੀ ਹੈ ਗੁਰਦੁਆਰਾ ਸਾਹਿਬ ਦੀ, ਇੱਕ ਆਹ ਇਮਾਰਤ ਬਣੀ ਹੋਈ ਹੈ। ਤੇ ਸਾਹਮਣੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉੱਧਰ ਚੱਲ ਕੇ ਗੁਰੂ ਘਰ ਦੇ। ਰਾਤ ਅਸੀਂ ਸਿੰਘਾਂ ਦੀ ਖੁਰਾਕ ਭਿਉਂ ਕੇ ਰੱਖਤੀ ਸੀਗੀ ਭਾਈ, ਛੋਲੇ, ਰਿਚ ਸੋਰਸ ਆਫ ਪ੍ਰੋਟੀਨ। ਤੇ ਹੁਣ ਛੋਲੇ ਛਕ ਕੇ, ਖਾਂਦੀਆਂ ਡੈਣਾਂ ਹੁੰਦੀਆਂ ਤੇ ਛਕਦੇ ਸਿੰਘ ਹੁੰਦੇ ਆ, ਠੀਕ ਹੈ ਜੀ। ਛੋਲੇ ਛਕ ਕੇ ਤੇ ਹੁਣ ਆਪਾਂ ਚਾਲੇ ਪਾਵਾਂਗੇ। ਇੱਥੇ ਇੱਕ ਗੁਰਦੁਆਰਾ ਸਾਹਿਬ ਹੈ ਨੇੜੇ ਹੀ, ਟਿੱਬਿਆਂ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ, ਕੀ ਨਾਂ ਸਾਹਿਬ, ਟਿੱਲਾ ਸਾਹਿਬ ਹਨਾ, ਤੇ ਜਿੱਥੇ ਕਹਿੰਦੇ ਵੀ ਪਹਿਲੇ ਪਾਤਸ਼ਾਹ ਦੀਆਂ ਖੜਾਵਾਂ ਪ੍ਰਗਟ ਹੋਈਆਂ ਸੀਗੀਆਂ। ਸੋ ਇਹ ਉੱਥੋਂ ਦਾ ਇਹਨਾਂ ਦੀ ਮਨੌਤ ਹੈ ਜਾਂ ਇਤਿਹਾਸ ਕਹਿ ਦਈਏ। ਉੱਥੇ ਚੱਲਾਂਗੇ ਹੁਣ ਆਪਾਂ ਤੇ ਉਸ ਤੋਂ ਬਾਅਦ ਅੱਗੇ ਚਾਲੇ ਪਾਵਾਂਗੇ। ਸਾਹਮਣੇ ਗੁਰਦੁਆਰਾ ਸੁਹਾਵਾ ਸਾਹਿਬ ਦੀ ਸ਼ੋਭਨੀਕ ਇਮਾਰਤ ਤੇ ਇਸ ਗਲੀ ਤੋਂ ਇੱਧਰ ਹੋ ਕੇ ਜਿਹੜਾ ਹੈਗਾ ਸਰਾਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਆਹ ਸਰਾਂ ਬਣੀ ਵੀ ਹੈ ਤੇ ਇੱਧਰ ਨੂੰ ਜਿਹੜਾ ਰਸਤਾ ਜਾਂਦਾ ਉਹ ਇੱਕ ਗੁਰਦੁਆਰਾ ਟਿੱਲਾ ਸਾਹਿਬ ਨੂੰ ਆ। ਹੁਣ ਆਪਾਂ ਉੱਧਰ ਨੂੰ ਚਾਲੇ ਪਾਉਣੇ ਆ ਇਸ ਸੋਹਣੇ ਜਿਹੇ ਗੁਰੂ ਘਰ ਤੋਂ। ਚਲੋ ਜੀ।
ਗੁਰਦੁਆਰਾ ਗੁਰੂ ਨਾਨਕ ਟਿੱਲਾ ਸਾਹਿਬ। ਇੱਥੇ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਦੇ ਸਮੇਂ ਜਦੋਂ ਪੁਸ਼ਕਰ ਤੇ ਕਲਾਇਤ ਗਏ ਸੀ ਤਾਂ ਇੱਥੇ ਰੁਕੇ ਸੀ। ਸੁਹਾਵੇ ਤੋਂ 7 ਕਿਲੋਮੀਟਰ ਦੂਰ ਹੈ ਇਹ, ਤੇ 7 ਕਿਲੋਮੀਟਰ ਦੂਰ ਇੱਥੇ ਗੁਰੂ ਸਾਹਿਬ ਨੇ ਆ ਕੇ ਭਜਨ ਬੰਦਗੀ ਕੀਤੀ। ਨਾਲ ਭਾਈ ਮਰਦਾਨਾ ਜੀ ਤੇ ਬਾਬਾ ਬਾਲਾ ਜੀ, ਉਹ ਦੋਨੇ ਸਨ ਤੇ ਜੋਗੀਆਂ ਨਾਲ ਇੱਥੇ ਸਿੱਧ ਗੋਸ਼ਟ ਹੋਈ। ਸੋ ਬੜੀ ਰਮਣੀਕ ਜਿਹੀ ਜਗ੍ਹਾ ਹੈ ਇਹ ਗੁਰਦੁਆਰਾ ਸਾਹਿਬ, ਟਿੱਬਿਆਂ ਦੇ ਵਿੱਚ ਬਣਿਆ ਹੋਇਆ ਤੇ ਆਸੇ-ਪਾਸੇ ਹੁਣ ਪਾਣੀ ਕਰਕੇ ਜਿਹੜੀ ਹੈਗੀ ਖੇਤੀਬਾੜੀ ਹੋਣ ਲੱਗ ਪਈ ਹੈ। ਖੇਤੀ ਇੱਥੇ ਹੈਗੀ ਹੈ ਮੂੰਗੀ ਦੀ, ਬਾਜਰੇ ਦੀ ਤੇ ਛੋਲਿਆਂ ਦੀ। ਤੇ ਜੰਡ ਇੱਥੇ ਆਪਾਂ ਨੂੰ ਬਹੁਤ ਮਿਲਣਗੇ, ਕਿਉਂਕਿ ਆਪਾਂ ਰਾਜਸਥਾਨ ਦੇ ਇਲਾਕੇ 'ਚ ਫਿਰਦੇ ਹਾਂ ਤੇ ਰਾਜਸਥਾਨ ਦੇ ਵਿੱਚ ਜੰਡ ਸਾਨੂੰ ਬਹੁਤ ਮਿਲਦੇ ਆ। ਟਾਹਲੀ ਸਾਡੇ ਜਿਹੜੇ ਰਵਾਇਤੀ ਰੁੱਖ ਹੈ, ਟਾਹਲੀ, ਜੰਡ, ਟਿੱਬੇ ਤੇ ਨਾਲ ਬੀਜੀ ਹੋਈ ਮੂੰਗੀ। ਕਿਆ ਬਾਤ ਹੈ, ਬਹੁਤ ਰਮਣੀਕ ਜਗ੍ਹਾ ਹੈ। ਇੱਥੇ ਇੱਕ ਦੋ ਰਾਤਾਂ ਲਾਈਆਂ ਜਾ ਸਕਦੀਆਂ, ਪਰ ਸਾਨੂੰ ਕੱਲ੍ਹ ਰਾਤ ਲੇਟ ਹੋਣ ਕਰਕੇ ਸਾਨੂੰ ਪਤਾ ਨਹੀਂ ਸੀ ਗੁਰਦੁਆਰਾ ਸਾਹਿਬ ਦਾ, ਤੇ ਨਹੀਂ ਇੱਥੇ ਆ ਕੇ ਰੁਕਦੇ। ਚਲੋ ਫੇਰ ਕਦੇ ਸਹੀ। ਸੋ ਆਹ ਗੁਰਦੁਆਰਾ ਸਾਹਿਬ ਦਾ ਇੱਧਰ ਜਿਹੜੀ ਹੈਗੀ ਆ ਇਮਾਰਤ ਬਣੀ ਹੋਈ ਆ। ਹਲਕੀ ਹਲਕੀ ਗਰਮੀ ਹੋ ਗਈ ਹੈ ਸ਼ੁਰੂ, ਕਿਉਂਕਿ ਸਮਾਂ ਹੋ ਗਿਆ 8 ਵਜੇ ਦਾ। ਤੇ ਇੱਥੋਂ ਲਗਭਗ 375 ਕਿਲੋਮੀਟਰ ਜਾ ਕੇ ਆਪਾਂ ਟੌਂਕ ਤੱਕ ਪਹੁੰਚ ਕਰਨੀ ਹੈ ਜੈਪੁਰ ਲੰਘ ਕੇ, ਤੇ ਬਾਬਿਆਂ ਨੇ ਇੱਥੇ ਤੱਕ ਸੜਕ ਲਿਆਂਦੀ ਹੈ। ਕਿਆ ਬਾਤ ਹੈ।
ਰਾਜਸਥਾਨ ਦਾ ਜਹਾਜ਼ ਊਠ, ਇਹ ਹਜੇ ਵੀ ਖੇਤੀਬਾੜੀ ਦੇ ਵਿੱਚ ਜਿਹੜਾ ਹੈਗਾ ਊਠਾਂ ਤੋਂ ਕੰਮ ਲੈਂਦੇ ਆ। ਇਹਨਾਂ ਦੀਆਂ ਊਠ ਗੱਡੀਆਂ ਤੇ ਊਠ, ਕਿਉਂਕਿ ਇਹਨਾਂ ਸਾਰੇ ਜਿਹੜੇ ਖੇਤਾਂ ਨੂੰ ਵਾਹੁਣ ਦੇ ਵਾਸਤੇ ਇਹਦੀ ਮਦਦ ਲਈ ਜਾਂਦੀ ਹੈ। ਟਰੈਕਟਰ ਵੀ ਵਰਤੇ ਜਾਂਦੇ ਆ, ਬਟ ਟਰੈਕਟਰਾਂ ਦੀ ਵਰਤੋਂ ਹਜੇ ਘੱਟ ਹੈ। ਤੇ ਉਹ ਬਾਈ ਜਿਹੜਾ ਹੈਗਾ ਚਾਹ ਪਾਣੀ ਧਰੀ ਜਾਂਦਾ ਸੀਗਾ, ਅਸੀਂ ਦੇਖ ਕੇ ਉਹਨੂੰ ਰੋਕ ਗਏ। ਨੇੜੇ ਨਾ ਹੀ ਹੋਏ ਬਾਬਾ ਜੀ, ਹੈਂ ਓਪਰਾ ਨਾ ਕਰ ਜੇ। ਇਹ ਆ ਬਾਜਰਾ, ਬਾਜਰਾ ਬਣਾ, ਮੈਂ ਗਲਤ ਨਾ ਕਹਤਾ ਹੋਵੇ ਨਾ।
ਨਾ ਨਾ, ਬਾਜਰੇ ਦੀਆਂ ਕੀ ਡੰਡੀਆਂ ਆਈਆਂ।
ਠੀਕ ਹੈ। ਇਹ ਹੈ ਜੀ ਬਾਜਰਾ, ਤੁਹਾਨੂੰ ਨੇੜੇ ਦਿਖਾਈਏ ਬਾਜਰਾ। ਕੀ ਬਾਤ ਹੈ, ਬਾਜਰੀ ਹੈ ਕਿ ਬਾਜਰਾ ਐਦਾਂ ਜੀ। ਐ ਇਸ਼ਕ ਹਮੇਂ।
ਮੂੰਹ ਤਕੜੀ ਹੈ ਮਾਰਿਆ ਸੀ, ਬਹੁਤ ਤਕੜੀ ਹੈ।
ਐਵੇਂ ਬਲੂਟਨ ਸਿਲੰਡਰ ਚੱਕੀ ਫਿਰਦੇ ਹਾਂ, ਵੇਲੇ ਬਲੂਟਨ ਸਿਲੰਡਰ ਹੀ ਹੈ।
ਕੀ ਹੋ ਗਿਆ?
ਮੈਂ ਕਿਹਾ ਬਲੂਟਨ ਸਿਲੰਡਰ ਚੱਕੀ ਫਿਰਦੇ ਭਾਰਾ, ਮੈਂ ਬਲੂਟਨ ਸਿਲੰਡਰ ਹੀ ਹੈ।
ਸਹੀ ਗੱਲ ਹੈ।
ਨਾਲੇ ਰਾਜਸਥਾਨ ਚ।
ਬੁਟੇਨ ਗੈਸ ਦੇ ਸਿਲੰਡਰ।
ਸਿਲੰਡਰ ਮਾਰਿਆ ਹੀ।
ਹੂੰ।
ਇਹ ਸਿਲੰਡਰ ਹੈ।
ਆ ਬਾਬਾ ਜੀ ਕੀ ਬੀਜਿਆ?
ਆਵਾ ਨਹੀਂ ਤਾਂ।
ਦੁਬਾਰਾ।
ਅੱਛਾ, ਇਹ ਗਵਾਰਾ ਹੈ।
ਇਹ ਜਗ੍ਹਾ ਆਪਣੀ ਹੈ ਕਿ ਬਾਬਾ ਜੀ ਤੁਸੀਂ ਉਹ ਕਰਦੇ ਹੋਗੇ?
ਵਾਹਿਗੁਰੂ।
ਮਾਰੇ ਬਾਬਾ ਕਿੱਥੋਂ ਰਹਿ ਗਿਆ?
तुम्हारे बाबे के छोरे की है। ठीक है, ठीक है जी।
हाँ हसन बाबू में।
ठीक है, ठीक है जी।
ਆਪਣੇ ਕੋਲੇ ਵੀ ਤਾਲ में रही है, ਖੋਪੜੇ ਕੋਲੇ ਕਨੇ।
ਠੀਕ ਹੈ ਜੀ।
ਪਾਣੀ ਪਾ ਲਿਆ ਬਾਬੇ ਨੇ ਆਪਣਾ?
ਹਾਂ।
ਆਪਣੇ ਪਾਇਆ ਬਾਬਾ ਦਾ ਆਪਦਾ ਘੋਲਾ ਤਿਆਰ ਕਰੀ ਜਾਂਦਾ ਸੀਗਾ।
ਅੱਛਾ, ਠੀਕ ਹੈ, ਠੀਕ ਹੈ। ਬਾਬਾ ਉਹਦਾ ਕੋਲ ਤਿਆਰ ਕਰੀ। ਠੀਕ ਹੈ, ਸਹੀ ਹੈ।
ਉਹ ਨਹੀਂ ਗਏ ਸੀ। ਉਹ ਮੈਂ ਅੱਗ ਦੇਖ ਕੇ ਮੈਂ ਕਹਿੰਦਾ ਮੈਂ ਚਾਹ ਤਰੀ ਬੈਠਾ ਕਿਤੇ। ਸਮਝਣ ਦੀ ਕਲਾ ਤਾਂ ਆਪਣੀ ਹੈਗੀ ਥੋੜੀ ਜਿਹੀ।
ਕਾਤਰੋ ਹੈ, ਉਹ ਖਾਜਾ ਖੇਤੀ ਸਾਰੀ ਨੇ।
ਕਾਤਰੋ ਫਰੇਮ ਦੇ ਵਿੱਚ ਦੇਖ ਰਿਹਾ
ਸਾਰੇ ਨੂੰ ਖਾ ਜਾਂਦਾ। ਹਾਂ, ਮੈਨੂੰ ਪਤਾ।
ਬੰਦੇ
ਜਿਹੜਾ ਪੁਰਾਣੀ ਹੈ ਕਾਤਰੋ ਹੈ।
ਹਾਂ।
ਤੇ ਇਹ ਭਾਈ ਕਹਿੰਦੇ ਸਾਡੀ ਜਿਹੜੀ ਹਾਂ ਆਪਣੀ ਫਸਲ ਹੈ ਜਿਹੜੀ ਇਹ
ਇਹਨੇ ਨਰਮਾ ਖਤਮ ਕਰਿਆ ਸਾਰਾ, ਕਪਾਸ ਇਹਨੇ ਖਤਮ ਕਰੀ ਸਾਰੀ ਸਾਡੀ।
ਬਸ ਸਾਰਾ ਦੂਸਰੀ ਹੋਇਆ।
ਕਪਾਸ।
ਅਮਰੀਕਨ ਇਹ ਜੀ ਹੁੰਦੀ ਉਹ ਵੀ।
ਉਹ
ਨਹੀਂ, ਅਮਰੀਕਨ ਉਹ
ਇਹ
ਚਿੱਟੀ ਜੀ ਹੁੰਦੀ ਆ
ਚੁੱਟੀ ਨੇ ਬਈ,
ਕੋਈ ਨਹੀਂ।
ਆਪਣੇ।
ਹਾਂ,
ਅਮਰੀਕਨ ਹੋਰ ਹੁੰਦੀ ਹੈ।
ਚਿੱਟੀ ਚਿੱਟੀ ਅਮਰੀਕਨ।
ਅਮਰੀਕਨ ਹੈਗੀ ਸੀ, ਅਮਰੀਕਨ ਸੀ ਆਈ ਕਿਰਾਂ।
ਹਾਂ।
ਇਹ ਨਹੀਂ ਸੀਗੀ ਯਾਰ।
ਜਿਹੜਾ ਦੇਸ ਉਹ ਜਿਹੜੀ ਉਹ ਤਾਂ ਹੁਣ ਬੋਲਗਾੜ ਕਰਕੇ ਖਤਮ।
ਯਾਰ ਜਿਹੜੀ ਪੱਤਿਆਂ ਪੱਤਿਆਂ ਤੇ ਰਹਿੰਦੀ ਸੀਗੀ ਆਪਣੇ ਤਾਂ ਪੱਤਿਆਂ ਨੂੰ ਚੱਕਦੀ ਸੀਗੀ ਉਹ ਤਾਂ।
ਡਿਸਾਈਡ ਕਰ ਲਓ।
ਉਹ ਫਲ ਵੀ ਖਾਂਦੀ ਸੀ ਭਰਾਵਾ ਉਹ ਅਮਰੀਕਨ। ਅਮਰੀਕਨ ਕੁਝ ਨਹੀਂ ਛੱਡਦੀ ਸੀਗੀ।
ਹੁਣ ਤਾਂ ਆਪਣੇ ਤਾਂ ਗੁਲਾਬੀ ਆਈ ਵੀ ਹੈ।
ਆਪਣੇ ਦੇਸੀ ਉਹ ਬੋਲਗਾੜ ਜਦੋਂ ਆ ਗਿਆ, ਹਾਈਬ੍ਰਿਡ ਆਉਣ ਲੱਗਾ, ਉਦੋਂ ਬਾਅਦ ਤਾਂ ਹਟ ਗਈ, ਉਹ ਮਰ ਗਈ ਸਾਰੀ।
ਹਾਂ, ਹਟ ਗਈ।
ਅਮਰੀਕਨ ਆਈ ਸੀ ਕਿਰਾਂ, ਉਹਨੇ ਗਰਦ ਕੱਢਦੀ ਨਰਮਾ ਲੋਕਾਂ ਨੂੰ ਬੀਜਣੋਂ ਹਟਾ ਨੂੰ ਦੂਰ
ਜਦੋਂ ਉਸ ਖੇਤੀ ਮੰਤਰੀ ਤੋਤਾ ਸਿੰਘ ਸੀ, ਅਗੇ ਭਾਈ ਟਿੰਡੇ ਕੌਣ ਖਾ ਗਿਆ?
ਤੋਤਾ ਖਾ ਗਿਆ।
ਤੋਤਾ ਖਾ ਗਿਆ ਕਿ ਟਿੰਡੇ ਉਹਨੇ ਯਾਰ ਰੇਹਾਂ ਸਪਰੇਆਂ ਨਕਲੀ ਦਿੱਤੀਆਂ।
ਲੈ ਲਓ।
ਉਹ ਨਹੀਂ, ਉਹ ਸੀਡ ਚ ਹੀ ਆਈ ਸੀਗੀ ਉਹ।
ਸੀਡ ਚ ਹੀ ਆਈ ਸੀ। ਹਾਂ, ਇਹ ਵੀ ਸੀਗਾ।
ਸੀਡ ਨਹੀਂ, ਉਹ ਦੇਸੀ ਉਹ ਸਪਰੇਅ ਚ ਆਈ ਸੀ ਉਹ।
ਲਓ ਜੀ।
ਲਓ ਬਾਈ, ਚਾਚਾ ਲਾਧੂ ਰਾਮ ਨੇ ਦਿੱਤੀ ਹੈ ਚਾਹ ਆਪਾਂ ਨੂੰ।
ਕਰੀ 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 ਚਾਹ ਕਰੀ।
ਧੰਨਵਾਦ ਬਾਬਾ ਜੀ।
Shivraj
ਕਿਹੜਾ ਵਾਟਾ ਜੀ ਦੱਸ?
ਥੋੜੀ ਦੇ ਦੇ, ਥੋੜੀ ਵਾਲਾ ਦੇ ਦੇ।
ਲੈ, ਵਾਟਾ ਵੱਡਾ ਹੈ, ਚਾਹ ਪੂਰੀ ਹੈ।
ਬਾਬਾ ਸੁੰਡੀ ਨੇ
ਕੋਈ ਨਹੀਂ, ਜ਼ਿੰਮੇਦਾਰ ਹਾਂ ਮੈਂ ਤੁਹਾਡਾ।
ਅੰਦਰ ਪੜਾਈ ਕਰੀ ਜਾਊਗੀ ਸੁੰਡੀ।
ਗੁਆਰਾ ਮਾਵਾ ਨਹੀਂ ਖੁਦ ਮਾਰਨੇ ਸਹੀ ਰੱਖਾਂ।
ਅੱਛਾ ਅੱਛਾ, ਠੀਕ ਹੈ, ਕੋਈ ਗੱਲ ਨਹੀਂ ਬਾਬੀ।
ਠੀਕ ਹੈ ਨਾ?
ਇਹ ਹੋਰ ਲਾ।
ਨਾ ਬਸ।
ਪਵਾਲਾ।
ਬਸ ਫਿਰ।
ਬਾਲੀ ਪਵਾਲੀ। ਲਓ ਜੀ।
ਇਹ ਇਡਾ ਡਾਕ ਹੋਇਆ ਨਹੀਂ ਗੁਆਰਾ।
ਹੂੰ।
ਅੱਛਾ।
ਆਏ ਓਏ,
ਚਾਹੇ ਗੁਆਰਾ ਹੋ, ਚਾਹੇ ਮੋਟ ਹੋ, ਚਾਹੇ ਮੂੰਗੀ ਹੋ, ਸਾਰਾ ਖਾਲੀ ਕਰ ਦੇ।
ਖੇਤ ਦੀ ਚਾਹ ਦਾ ਸਵਾਦ, ਖੇਤ ਦੀ ਚਾਹ ਦਾ ਸਵਾਦ ਹੀ ਆ ਬਾਈ।
ਹਾਂ, ਅੰਗ ਫਿਰ ਸਪਰੇ ਕਰਾਂ।
ਵਾਹ ਜੀ ਵਾਹ, ਕੀ ਬਾਤ ਹੈ। ਚਾਹ ਦਾ ਵਾਟਾ ਵਾਟਾ ਪੀ ਕੇ ਆਪਾਂ ਪਾਲੇ ਚਾਲੇ ਤੇ ਚਾਲੇ ਆ ਹੁਣ ਜੀ ਗਾਂਹ ਨੂੰ। ਹਾਂਜੀ ਬਾਈ, ਕੀ ਆਂਦੇ ਸੀ?
ਮੈਂ ਕਿਹਾ ਬਹੁਤ ਸੋਹਣੇ ਸਮੇਂ ਤੇ ਆਪਾਂ ਯਾਤਰਾ ਸ਼ੁਰੂ ਕਰੀ ਆ।
ਹਾਂਜੀ ਹਾਂਜੀ ਬਾਈ।
ਇਹ ਆਪਣਾ 8:30 ਵਜੇ ਹੈ।
ਉਹ ਮੈਨੂੰ ਲੱਗਦਾ ਹਿਰਨ ਫਿਰਦਾ ਆਪਾਂ, ਉਹ ਹਿਰਨ ਫਿਰਦਾ ਉਹ ਟਿੱਬੇ ਤੇ, ਉਹ ਦੇਖੀ।
ਹਾਂ,
ਹਾਂ,
ਫਿਰ
ਅਸੀਂ ਨਜ਼ਰਾਂ ਚੋਂ ਰੋਂਦੇ ਰਹਿ ਗਏ, ਵੇ ਤੂੰ ਰਾਹਾਂ ਦੀ ਧੂੜ ਹੋ ਗਿਆ। ਅਸੀਂ ਧੂੜਾਂ ਉਡਾਉਂਦੇ ਰਹਿ ਗਏ, ਵੇ ਤੂੰ ਗੁਜ਼ਰੀ ਕਹਾਣੀ ਜਿਹਾ। ਅਸੀਂ ਗਏ।
ਉਹ ਚਾਹ ਨਹੀਂ ਬਣਾਉਂਦੇ? ਚਾਹ ਚਾਹ ਨਹੀਂ ਬਣਾਤੇ?
चाय नहीं बनाते?
ਚਾय
चाय
ਬਣਾ ਲਓ ਯਾਰ, ਬਣਾ ਲਓ, ਬਣਾ ਲਓ।
टोपियाँ हम देते हैं। हाँ, ਉਹ ਨਾਲ ਹੀ ਕਰਤਾ
ਨਹੀਂ ਕੋਈ ਨਹੀਂ,
ਤੇਰਾ ਖਾਣ ਨੂੰ ਜੀ ਨਹੀਂ ਕਰਦਾ।
ਤੁਹਾਨੂੰ ਆਵਾਜ਼ ਨਹੀਂ ਦੇਣਾ।
ਹਾਂ, ਕਿਆ ਚਾਹ ਪੀਣੀ ਹੈ?
ਹੈ
ਮੈਂ ਤਾਂ ਸੋਣਾ ਕਹਿੰਦਾ ਯਾਰ, ਸੁੱਕਾ ਤਾਂ ਕਹਿੰਦਾ
ਉਹ ਖਾਣਾ ਤੁਸੀਂ ਹੈ ਸੌਣਾ ਕਮਰ ਕਸਾ ਰਾਤ ਨੂੰ।
ਹੈ। ਸੁੱਕੇ ਕੀ ਹੋ ਗਿਆ ਓਏ? ਇੱਕ ਅਮਰੂਦ ਦੇ ਦੇ ਸੁੱਕੇ। ਆ ਲੈ, ਮਾੜਾ ਪੀ
ਮੈਂ ਦੋ ਖਾ ਬਿਨਾਂ ਧੋਤੇ।
ਬਸ। ਤੇਰੇ ਪੈਰੇ ਜੰਗੀ ਹੋਣ।
ਲੈ ਵੀ ਆ ਗਿਆ ਮੁੰਡਾ। ਅਮਰੂਦ ਖਾ ਯਾਰ, ਲੈ ਅਮਰੂਦ ਖਾ ਖਾ।
आप
हमने तो खा लिया, आप खाओ ना।
खाओ। कहाँ से हो?
यहीं से।
चुरू से
नहीं, बांटो।
हैं?
बांटो।
100 किलोमीटर रह गया फिर
ਚੂਰੂ ਕਿਤੋਂ 100 ਕਿਲੋਮੀਟਰ ਰਹਿ ਗਿਆ?
कितना चूरू यहाँ से?
यहाँ से पता नहीं मैं।
ਉਹ ਬਾਈ ਜੀ ਜਿਹੜੇ ਭੇਡਾਂ ਬੱਕਰੀਆਂ ਚਾਰਦੇ ਫਿਰਦੇ ਸੀ, ਉਹ ਸਾਨੂੰ ਭਾਈ ਦੁੱਧ ਚੋ ਕੇ ਦੇ ਗਏ ਆ ਤਾਜ਼ਾ।
मंगा ठीक है।
ਹਾਂ, ਮੰਗੇ ਆ ਫੇਰ ਹੀ ਦੇ ਕੇ ਗਏ ਆ। ਉਹ ਕੌਣ ਦੇ ਕੇ ਜਾਂਦਾ ਪੰਦਰਾ? ਮੰਗੇ ਬਿਨਾ ਕੋਈ ਨਹੀਂ ਦਿੰਦਾ।
मंगे मंगे तो हाँ जंदी नहीं भाई।
ਮੰਗੇ ਬਿਨਾ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ।
उस्ताद जी एक हमारी भी बना लियो।
हाँ हाँ, आपकी बनेगी, सबकी
अब बनाओ बनाओ जी, हाँ
आपकी
बनेगी।
आपकी बना दें, पानी डाल देंगे आपका भी।
बनेगी।
यहाँ। <laughs>
क्या बात है।
ਉਹ ਮੈਂ ਪੁੱਛ ਵੀ ਫੋਟੋ ਆਖਿਆ ਕਿ ਆਹ ਆਖਿਆ ਜਾ।
चाह के फोटो।
चाय पियेंगे या फोटो बनाएंगे?
नहीं, फोटो
फोटो तो बन गई आपकी।
बन गई।
हाँ,
अच्छा,
हमने सोचा चाय पीनी है आपने, चाय भी पी लेंगे।
नहीं चाय भी पी लेंगे, उसमें क्या है।
तुम पियोगे?
सर उस्ताद जी आप वो जैसे पहाड़ों में जंगलों में वो रील बनाते हैं, खोज करते हैं,
हाँ
वो ये बनाते हैं, ये बाबा जी।
ये बनाते हैं।
हाँ हाँ,
हाँ, मैंने अंदाज लगाया कि वो आपका है ना।
यार सुननी वो अपनी बाल आई हाँ मेरा घोल दा पता ही ना लगे।
ਮੇਰਾ ਕੁੱਲ ਦਾ ਬਣ ਕੇ ਸਾਥੀ ਵੇ, ਕੀ ਗੱਲ ਤੂੰ ਮੈਨੂੰ ਆਖੀ ਵੇ, ਮੈਂ ਮਾਰ ਹੁਸਨ ਵੱਲ ਝਾਤੀ ਵੇ, ਮਾਰ ਹੁਸਨ ਵੱਲ ਝਾਤੀ ਵੇ, ਗਈ ਲਾਲੀ ਤੇ ਆ ਗਈ ਸਰਦੀ, ਮੈਨੂੰ ਪਾਰ ਲੰਘਾ ਦੇ ਵੇ।
ਲੂਣ ਮੁੱਕ ਗਿਆ, ਮੁੱਕ ਗਿਆ ਬਾਬੇ,
ਤੇ ਉੱਪਰ ਤਾਂ ਗਈ, ਮੁੱਕ ਗਿਆ। ਬਾਬੇ ਕਹਿੰਦਾ ਹੋਰ ਲਾ ਲਾਂਗੇ। ਬਾਹਰ ਤਾਂ ਨਹੀਂ ਕੱਢਣੀ ਹੁਣ, ਲੈ ਨਿਕਲੂ
ਨਹੀਂ ਨਿਕਲਦੀ। ਮੈਂ ਬੈਠਾ
ਪਰਲੇ ਪਾਸੇ ਨਿਕਲਦਾ ਗਈ ਯਾਰ।
ਡੁੱਲੀ ਨਹੀਂ ਬਾਹਰ ਉਹ ਜਦੋਂ ਬੈਠੇ ਆ ਆਪਾਂ ਥੋੜੀ ਆ, ਕੱਚੀ ਗੱਲ, ਕੱਚੀ ਗੱਲ ਥੋੜੀ ਆ ਬਾਬਾ।
ਗਿਆ ਬਟੇਨ, ਗਿਆ ਬਟੇਨ।
ਤੂੰ ਕਹੀ ਦੀ ਤੈਨੂੰ ਗੱਲ ਹੀ ਕਹੀ ਕੋਈ ਤੈਨੂੰ, ਤੂੰ ਤਾਂ ਐ ਕਹੀ ਨਾ ਵੀ ਲੈ ਨਿਕਲੂ ਨਿਕਲੂ।
ਸੁੱਖਿਆ ਕਿਵੇਂ ਫਿਰ? ਕੀ ਆਦਾ?
ਜਦੋਂ ਅਸੀਂ ਕਹਿੰਦਾ ਵੀ ਨਿਕਲ ਜਾ ਉਦੋਂ ਨਿਕਲੂਗੀ। ਇਹ ਵੀ ਗੱਲ ਹੋ ਗਈ ਤੇਰੇ ਨਾਲ, ਉਹਨਾਂ ਚਿਰ ਜਮਾ ਨਹੀਂ ਨਿਕਲਦੀ ਇਹ।
ਉਹ ਚਾਹ ਪੀਣ ਨੂੰ ਖੜਾ ਬਾਬਾ।
ਜਾਵਾਂਗੇ ਫਿਰ ਚਾਹ ਵੀ ਉਹਨੂੰ। ਸਿੰਘਾਂ ਦੀ ਚਾਹ ਸੌਖੀ ਥੋੜੀ ਬਣ ਹੈ।
ਨਿਹੰਗ ਸਿੰਘ ਦੀਰਘ ਸ਼ੰਕਾ ਬਾਰੇ ਕੀ ਹੱਲ ਮਿਲਿਆ ਇਹਨਾਂ ਨੂੰ?
ਟੱਟੂ ਵੀ ਨਹੀਂ ਮਿਲਿਆ, ਉਹ ਕਹਿੰਦਾ ਦਵਾਈ ਲੈ ਲੱਗਣਾ।
ਉਹ ਤਾਂ ਅਸੀਂ ਚੱਕੀ ਫਿਰਦੇ ਆ ਦਵਾਈ ਦੇ ਨਾਲ।
ਉਹ ਹਰੇਕ ਨੂੰ ਪੁੱਛਣ ਪੈਂਦਾ ਕਬਜ਼ ਹੋਈ। ਉਹ ਮੈਂ ਨਾ ਵੀ ਮੈਡੀਕਲ ਇੰਸਟੀਚਿਊਟ ਫਿਰਦਾ ਵੀ ਇੱਥੇ ਭੈਣ ਚੋ ਕਬਜ਼ ਦੇ ਮਾਰ ਫਿਰਦੇ ਕਿਤੇ।
ਓਹੋ,
ਹੋਰ ਕੀ ਆ, ਮੈਂ ਸੜਕ ਤੇ ਬੈਠਾ ਭੇਡਾਂ ਚਾਰਨ ਵਾਲਾ ਵਿਚਾਰਾ, ਉਹਨੂੰ ਕੀ ਦਾ ਕੀ ਪਤਾ, ਉਹਨਾਂ ਨੂੰ ਕਿੱਥੇ ਕਬਜ਼ ਹੁੰਦੀ ਹੈ। ਇਹ ਤਾਂ ਆਪਣੇ ਵਰਗੇ ਅੰਦਰ ਰੱਜੇ ਪੁੱਜੇ ਬੰਦਿਆਂ ਨੂੰ, ਉਹ ਵਿਚਾਰੇ ਕਿੱਥੇ ਕਬਜ਼ ਵਾਲੇ ਹੈਗੇ।
ਉਹ ਤਾਂ ਐਂ ਪਿਆਲੇ ਸਾਂਝੇ ਕਰ ਲੈਂਦੇ ਆ, ਬਾਬਾ ਚਾਹ ਪੀ ਲਈ ਕਿਤੋਂ ਕੁਛ ਕਰ ਲਿਆ। ਚਾਹ ਕਿਵੇਂ ਬਣੀ ਬਈ ਸੁੱਖੇ?
ਆਹ ਤਾਂ ਬਾਈ ਭਰਾਵਾ ਨਾ
ਬਹੁਤ ਸਵਾਦ ਬਣੀ। ਉਹ ਵੀ ਦੱਸ ਨਾ ਫਿਰ।
ਬੰਦਾ ਮੰਗਣ ਤੋਂ ਸੰਗੇ ਨਾ, ਭੁੱਖਾ ਨਹੀਂ ਮਰਦਾ ਨਾ ਪੈਸੇ ਲਾਉਣ ਤੋਂ।
ਬਸ ਹਾਂ, ਭੁੱਖਾ ਨਹੀਂ ਮਰਦਾ, ਸਹੀ ਗੱਲ।
ਮੰਗ ਲਿਆ।
ਨਹੀਂ ਬਾਈ ਸੋਨੀ, ਫਿਰ ਦੁੱਧ ਪੁੱਛ ਕੇ ਪਾਇਆ ਸੀ ਕਿ ਪਾਣੀ ਪੁੱਛ ਕੇ ਪਾਇਆ ਸੀ ਚਾਹ 'ਚ?
ਤਾਂ ਪਾਣੀ।
ਲੋਕ ਕਹਿੰਦਾ ਦੁੱਧ ਪੁੱਛ ਕੇ ਪਾਉਂਦੇ ਕਿੰਨਾ ਪਾਈਏ, ਅਸੀਂ ਕਹਿੰਦਾ ਪਾਣੀ ਪੁੱਛ ਕੇ ਪਾਇਆ ਵੀ ਕਿੰਨਾ ਪਾਈਏ।
ਦੁੱਧ ਦਾ ਫਿਰ ਤਾਜ਼ਾ ਚੋਲਿਆ ਸੀ ਨਾ।
ਤਾਜ਼ਾ, ਹਾਂ ਧੁਰੋਂ ਚਾਹ ਬਣੀ ਵੀ ਗਾਰ ਵਰਗੀ ਫਿਰ
ਬਾਬੇ ਨੇ ਸਿੱਧਾ ਭੇਜਿਆ ਧੁਰੋਂ ਯਾਰ।
ਅਹੰਕਾਰ ਰਗੀ।
ਫਿਰ ਉਹ ਬਾਬੇ ਦੀ ਚਾਹ ਪੀ ਕੇ ਬੂਸਟ ਜਿਹਾ ਹੋ ਗਿਆ ਨਾ, ਜਾ ਕੇ ਭਜਾ ਲਓ ਮੋਟਰਸਾਈਕਲ 'ਚ, ਭਾਂ ਧਰਤੀ ਵੀ ਦੀ ਕਿਹੜਾ ਨਾ ਕੱਢ ਦਗੇ।
ਉਸ ਦੀ। ਹਾਂ,
ਉਹੀ ਹਾਲ ਹੁਣ ਹੋਊ ਮੈਨੂੰ ਲੱਗਦਾ।
ਤੂੰ ਦੂਜੇ ਪਾਸੇ ਕਰ ਵੀ ਧਰਤੀ ਵੀ ਦੀ ਕਿਉਂ ਨਾ ਕਰਦੇ ਆ।
ਹੋਰ ਯਾਰ
ਇਸ ਵਕਤ ਆਪਾਂ ਲੰਘ ਰਹੇ ਹਾਂ ਸ਼ਹਿਰ ਸੀਕਰ, ਤੇ ਵੈਸੇ ਸੀਕਰ ਤੋਂ ਬਾਹਰ-ਬਾਹਰ ਦੀ ਇੱਕ ਰਸਤਾ ਹੈਗਾ, ਪਰ ਉੱਥੇ ਜਾਮ ਲੱਗਿਆ ਹੋਣ ਕਰਕੇ ਸਾਨੂੰ ਇਹ ਰਸਤਾ ਲੈਣਾ ਪਿਆ ਸ਼ਹਿਰ ਦੇ ਵਿੱਚ ਦੀ, ਸ਼ਹਿਰ ਸੀਕਰ ਦੇ ਵਿੱਚ ਦੀ। ਤੇ ਇੱਥੋਂ ਚੋਮੂ ਹੋ ਕੇ ਆਪਾਂ ਜਾਵਾਂਗੇ ਜੈਪੁਰ, ਸੀਕਰ ਅਰਬਨ ਹਾਰਟ। ਤੇ ਜਿਹੜਾ ਸੀਕਰ ਸ਼ਹਿਰ ਆ ਉਹ ਮੁਸਲਮਾਨ ਆਬਾਦੀ ਵਾਲਾ ਸ਼ਹਿਰ ਹੈ। ਫਤਿਹਪੁਰ ਤੋਂ ਅੱਗੇ ਆਉਂਦਾ ਇਹ ਸੀਕਰ। ਸ਼ਹਿਰ ਜੈਪੁਰ ਤੋਂ 50 ਕਿਲੋਮੀਟਰ ਪਿੱਛੇ। ਆਏ ਹਾਏ, ਅਸੀਂ ਬਣਾ ਰਹੇ ਹਾਂ ਜੀ ਪੋਹਾ। ਪੋਹਾ ਕਿ ਕੀ ਆ ਬਈ ਇਹ?
ਜਾ ਵਰਾ ਮੈਗੀ ਹੈ, ਉਹ ਦੂਜਾ ਤੇਰਾ ਓਟਸ ਹੈਗਾ, ਉਹ ਗੇਰੇ ਨਾਲ ਪੋਹਾ ਕਹਿ ਦਿੰਦਾ ਕਿਤੇ ਮਾਸੀ ਕੋਲੇ ਆਇਆ ਤੇ ਪੋਹਾ।
ਮੈਗੀ ਆ, ਓਟਸ। ਪੋਹਾ ਹੀ ਕਹਿ ਦੇਣ ਗੇੜੇ ਨਾਲ ਯਾਰ। ਮਾਸੀ ਕੋਲੇ ਆਇਆ ਪੋਹਾ ਖਾਣਾ। ਪੋਹਾ ਤਾਂ ਉਧਰ ਖਾਂਦੇ ਹੁੰਦੇ ਨਾ ਪਹਾੜਾਂ 'ਚ।
ਆ
ਇਹ ਹੈ ਜੀ ਓਟਸ, ਨਮਕੀਨ ਓਟਸ ਬਣੇ ਬਣਾਏ ਪੈਕੇਟ। ਪੈਕੇਟ। ਪਾਣੀ ਪਾਓ ਬਾਬਾ ਜੀ ਹੋਰ।
ਜਾ ਪਰਾਂ ਫਿਰ ਤਾਂ ਬਾਹਲਾ
ਉਹਦੇ ਕਹਿਣ ਕੋਈ ਪਾਣੀ ਪੁੱਛ ਕੇ ਪਾਉਣਾ ਪੈਂਦਾ ਹੁਣ ਇਹ 'ਚ।
ਪਾਣੀ ਤਾਂ ਮੁੱਕ ਗਿਆ ਫਿਰ, ਇੱਟਮ ਵੀ ਕਰਤਾ ਪਾਣੀ ਦਾ। ਲਿਆਓ ਫਿਰ ਪਾਣੀ ਹੋਰ
ਨਹੀਂ ਬਣ ਗਿਆ ਇਹ।
ਬਣ ਗਿਆ ਬਾਬਾ ਜੀ ਬਸ, ਇੰਨਾ ਤਾਂ ਪਹਿਰਾ ਲਾਤਾ ਇਹ ਤੇ।
ਇਹਦਾ।
ਦਹੀਂ ਬਹੁਤ ਸਵਾਦ ਲੱਗਦੀ ਹੈ ਨਾ ਬਾਟਿਆਂ ਦੀ।
ਓਕੇ, ਤੂੰ ਵੀ ਕਰ ਪੈਰਾ ਲਾ ਹਾਂ ਬਲੋ ਚੋਰ
ਕਹਿੰਦੇ ਬਸਾਰ ਬਲੌਜ ਖਾਇਆ ਕਰੋ।
ਕਾਕੀ ਪਾ ਲੈ ਤੇ।
ਕੜਛੀ ਮੇਰੇ ਵਾਲੀ ਝੂਠ ਲੈ
ਅੱਛਾ ਬਈ ਆ ਗਈ ਯਾਰ।
ਕੀ ਹੋਇਆ?
ਦੁਨੀਆ ਕਰਦੀ ਆ ਗਈ ਦੇਖਾਂ।
ਪਾ ਦੇ ਪਾ ਦੇ ਪਾ ਦੇ, ਇੱਕ ਗੇੜੇ 'ਚ ਹੀ ਲੈਣਾ ਵਾ ਜਿੰਨਾ ਲੈਣਾ।
ਇਹ ਐ ਪਾ ਹੁਣ।
ਇੱਧਰ ਹੀ ਪਾ ਦੇ।
ਲਓ ਜੀ, ਲਓ ਜੀ, ਓਟਸ ਜੈਪੁਰ ਦੇ ਨੇੜੇ ਖਾਧੇ ਜਾ ਰਹੇ ਹਨ। ਉੱਥੇ ਜਾਣਾ, ਲੂਪਗੜ੍ਹ ਆ ਗਿਆ ਕਿ ਨਹੀਂ? ਟੇਸਟੀ ਬਣੇ ਯਾਰ, ਹਨਾ। ਲਓ ਜੀ, ਜੂਠੇ ਭਾਂਡਿਆਂ ਬਰਤਨਾਂ ਦੀ ਸੇਵਾ, ਮਾਂਜਣ ਦੀ ਸੇਵਾ ਬਾਬਾ ਜੀ ਕਰਦੇ ਹੋਏ। ਮਿੱਟੀ ਨਾਲ ਬਰਤਨ ਮਾਂਜ ਕੇ ਜਿਹੜਾ ਆਨੰਦ ਪ੍ਰਾਪਤ ਹੁੰਦਾ ਨਾ, ਉਹ ਹੋਰੋਂ ਨਹੀਂ ਹੁੰਦਾਗਾ। ਤੇ ਭਾਂਡਾ ਚਮਕਦਾ ਹੀ ਬਹੁਤ ਹੈ। ਉਚੇਚੇ ਤੌਰ ਤੇ ਲਿਆਂਦਾ ਐਤਕੀ ਖਾਲਸਾ ਜੀ ਨੂੰ। ਇਹ ਕੰਮ ਸਿੱਖਣੇ ਆ ਬਾਬਾ ਜੀ ਤੁਹਾਡੇ ਤੋਂ, ਇਹ ਕੰਮ ਸਿੱਖਣੇ ਆ ਤੁਹਾਡੇ ਤੋਂ।
ਆ ਜਾਓ ਪੈਰ ਉਰੇ ਆਓ ਫਿਰ ਤੁਸੀਂ, ਪੈਰ ਪਏ ਕਿਵੇਂ ਚੁੱਕੋਗੇ? ਕਿਹਨੇ ਚੁੱਕਿਆ? ਇੱਧਰ ਲਾ ਝੁੱਟੀ ਮੈਂ ਕਹਿੰਦਾ ਤੂੰ।
ਵੀਡੀਓ ਬਣਾ ਕੇ ਥੋੜੀ ਦੇਖੀ ਜਾਏਗਾ ਬਾਅਦ ਚ।
ਆ ਵੇਖ, ਆ ਕਾ ਸਿੱਖੀ ਜਾਂਦਾ ਇਹ ਵੀ। ਆਦਾ ਕਹਿੰਦਾ ਬਾਬੇ ਨਾਲ ਜਾਂਦਾ, ਕਹਿੰਦਾ ਸਿੱਖੂਗਾ ਮੈਂ।
ਮੈਂ ਤਾਂ ਰਹਿਣਾ ਹੀ ਨਾਲ ਆ ਬਾਪੂ,
ਮੈਂ ਤਾਂ ਕਹਿੰਦਾ ਸਿੱਖਿਆ ਹੀ ਆ ਇਹਦੇ ਨਾਲ ਹੈ।
ਮੈਂ ਤਾਂ ਰਹਿਣਾ ਹੀ ਨਾਲ ਆ ਬਾਬਾ।
ਚੱਕ ਬੜਾ ਸ਼ੌਕੀਨ ਜਥੇਦਾਰ ਆ ਸਾਡਾ, ਸ਼ੌਕੀਨ ਜਥੇਦਾਰ।
ਯਾਰ ਸਿੰਗਲ ਸ਼ਾਟ,
ਕੀ ਬਾਤ ਹੈ,
ਸਿੰਗਲ ਸ਼ਾਟ ਹੈ, ਸਿੰਗਲ ਸ਼ਾਟ।
ਕਾਫੀ ਦੇ ਸ਼ਾਟ।
ਨਿੰਗ ਪਏ ਕਾਫੀ ਦਾ ਬਹਿਰਾ ਕਰੀ ਜਾਂਦੇ ਕਹਿੰਦੇ।
ਨਿਹੰਗ ਸਿੰਘ ਕਾਫੀ ਪੀ ਰਹੇ ਨੇ।
ਬਾਬਾ ਉਹ ਕਿੱਥੇ ਸੁੱਟ ਕੇ ਆਏ ਹੋ?
ਆ ਭਾਈ ਕਰਿਆ ਬਈ, ਪਏ ਨਹੀਂ ਕਿ ਸਿੱਟੇ ਹੀ ਆ ਤਾਂ ਆ ਫੜੋ। ਬੱਦਲਬਾਈ ਬਣ ਚੁੱਕੀ ਐ ਤੇ ਮੈਨੂੰ ਲੱਗਦਾ ਵੀ ਮੀਂਹ ਨਹੀਂ ਆਉਂਦਾ।
ਨਹੀਂ ਇਹ ਗੱਲ ਤਾਂ ਨਹੀਂ ਉੱਥੇ, ਪਰ ਉਹ ਵੀ ਇਹੀ ਸੁੱਟਣਗੇ ਨਾ। 4 ਵਜੇ ਦਾ ਬਾਬਾ ਤੁਰਦੇ ਕਰਦੇ ਆਪਾਂ।
ਆਪਾਂ ਟੌਂਕ ਤੋਂ ਰਹਿ ਗਏ ਆ 25 ਕਿਲੋਮੀਟਰ ਪਿੱਛੇ ਤੇ ਧੂਆਂ ਕਲਾਂ ਜਿੱਥੇ ਗੁਰਦੁਆਰਾ ਸਾਹਿਬ ਹੈ, ਭਗਤ ਧੰਨਾ ਜੀ ਦੀ ਯਾਦ 'ਚ ਬਣਿਆ ਹੋਇਆ, ਭਗਤ ਧੰਨਾ ਜੀ ਦਾ ਸਥਾਨ ਆ ਉਹ। ਤੇ ਉੱਥੋਂ ਆਪਾਂ ਰਹਿ ਗਏ ਹੈਗੇ ਆ 50-55 ਕਿਲੋਮੀਟਰ। ਤੇ ਬਾਬਾ ਜੀ ਦੀ ਰਹਿਰਾਸ ਦਾ ਸੰਧਿਆ ਦਾ ਟਾਈਮ ਹੋ ਗਿਆ ਤੇ ਬਾਬਾ ਜੀ ਹੁਣ ਰਹਿਰਾਸ ਕਰਨਗੇ। ਤਿਆਰ ਬਰ ਤਿਆਰ ਬਾਬਾ ਜੀ?
ਹਾਂ ਜੀ ਹਾਂ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਚਾਹੀਦੀ ਹੈ ਜੀ, ਚੜ੍ਹਦੀ ਕਲਾ ਚਾਹੀਦੀ ਹੈ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ।
ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ੍ਰੀ ਅਕਾਲ। ਸ਼੍ਰੋਮਣੀ ਭਗਤ ਧੰਨਾ ਜੀ, ਉਹਨਾਂ ਦੇ ਸਥਾਨ ਤੇ ਖੜ੍ਹੇ ਹਾਂ ਆਪਾਂ, ਧੂਆਂ ਕਲਾਂ ਤੇ ਰਾਜਸਥਾਨ। ਲੰਗਰ ਪਾਣੀ ਛਕ ਲਿਆ ਤੇ ਕਮਰਿਆਂ ਵੱਲ ਨੂੰ ਚਾਲੇ ਪਾਵਾਂਗੇ ਹੁਣ ਆਪਾਂ। ਉਧਰ ਨੂੰ ਕਮਰੇ ਦਿੱਤੇ ਬਾਬਿਆਂ ਨੇ ਤੇ ਕਮਰੇ ਚੱਲਦੇ ਹਾਂ, ਵਿਸ਼ਰਾਮ ਕਰਦੇ ਹਾਂ ਤੇ ਫਿਰ ਦਰਸ਼ਨ ਕਰਾਂਗੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਦੇ। ਬਾਬਾ ਇੱਥੋਂ ਹੀ ਸੀ। ਓਕੇ, ਠੀਕ ਹੈ, ਚਲੋ ਇੱਧਰ ਨੂੰ ਜਾਣਾ ਜੀ। ਬਾਬਿਆਂ ਨੇ ਆਪਾਂ ਨੂੰ ਦਿੱਤਾ ਕਮਰਾ ਨੰਬਰ 4 ਤੇ ਮੋਟਰਸਾਈਕਲ ਆਪਾਂ ਲਾ ਲਿਆ ਇੱਥੇ ਜੀ ਆਪਣੇ ਤੇ ਸਾਹਮਣੇ ਗੁਰਦੁਆਰਾ ਸਾਹਿਬ। ਤੜਕੇ ਦਰਸ਼ਨ ਮੇਲੇ ਕਰਾਂਗੇ ਇਹਦੇ ਸਵੇਰੇ। ਤੇ ਆਹ ਸਰਾਂ ਹੈ ਸਾਰੀ ਤੇ ਸਰਾਂ ਦੇ ਵਿੱਚ ਸਾਡਾ ਸੁੱਖਾ ਵੀਰ। ਲਾਈਟ ਛੱਡੀ ਆ ਬਾਈ? ਚੱਕ ਯਾਰ, ਇੱਕ ਹੋਰ ਛੱਡਤੀ ਯਾਰ ਤੇਰੇ ਨਾਮ ਵਾਸਤੇ, ਗੱਲ ਆ ਕੋਈ? ਇਹ ਹੈ ਜੀ ਕਮਰਾ ਜਿਹੜਾ ਸਾਨੂੰ ਅੱਜ ਮਿਲਿਆ। ਕਦੇ ਤਾਂ ਸਾਧੂ ਭੁੱਖੇ ਸੌਂਦੇ, ਕਦੇ ਖੁਸ਼ਬੂ ਲੈਂਦੇ ਖੀਰਾਂ ਦੀ। ਅੱਜ ਸਾਨੂੰ ਖੀਰਾਂ ਦੇ ਨਾਲ ਪ੍ਰਸ਼ਾਦੇ ਛਕਾਏ ਆ ਬਾਬਿਆਂ ਨੇ। ਆਪਾਂ ਨੂੰ ਘਰੋਂ ਚੱਲਿਆਂ ਨੂੰ ਲਗਭਗ ਡੇਢ ਦਿਨ ਹੋ ਗਿਆ। ਅੱਜ ਦਾ ਪੂਰਾ ਦਿਨ ਤੇ ਕੱਲ੍ਹ ਦਾ ਅੱਧਾ ਦਿਨ। ਕੱਲ੍ਹ ਆਪਾਂ 4 ਕੁ ਵਜੇ ਤਕਰੀਬਨ ਤੁਰੇ ਸੀਗੇ ਰਾਮ ਮੰਡੀ ਤੋਂ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਅਰਦਾਸਾਂ ਸੁਣ ਕੇ ਉੱਥੋਂ ਆਪਾਂ ਚੱਲੇ ਸੀਗੇ। ਉੱਥੋਂ ਚੱਲਣ ਤੋਂ ਬਾਅਦ ਆਪਾਂ ਰਾਤ ਨੌਹਰ ਹੁੰਦੇ ਹੋਏ, ਜਿੱਥੋਂ ਗੁਰੂ ਮਹਾਰਾਜ ਪਹਿਲੇ ਦਸਵੇਂ ਪਾਤਸ਼ਾਹ ਜਦੋਂ Hazoor ਸਾਹਿਬ ਨੂੰ ਗਏ ਹੈ, ਤਾਂ ਪਹਿਲਾਂ ਕਿਓਲ, ਝੰਡਾ ਤੇ ਹੋਰ ਦੋ ਤਿੰਨ ਪਿੰਡ ਹੈ, ਉਹਨਾਂ ਤੋਂ ਹੁੰਦੇ ਹੋਏ ਨੌਹਰ, ਨੌਹਰ ਤੋਂ ਹੁੰਦੇ ਹੋਏ ਸੁਹਾਵਾ ਸਾਹਿਬ। ਤਾਂ ਸੁਹਾਵਾ ਸਾਹਿਬ ਅੱਜ ਆਪਾਂ ਸੁਬਾਹ ਦਰਸ਼ਨ ਮੇਲੇ ਕਰਨ ਤੋਂ ਬਾਅਦ ਫਿਰ ਦੁਬਾਰਾ ਜਿਹੜੀ ਸੀਗੀ ਸਰਸਾ ਜੈਪੁਰ ਰੋਡ ਨੂੰ ਫੜ ਕੇ ਉਸ 'ਤੇ ਹੁੰਦੇ ਹੋਏ ਅੱਜ ਆਪਾਂ ਕੋਟੇ ਤੋਂ ਲਗਭਗ 125 ਕਿਲੋਮੀਟਰ ਪਿੱਛੇ ਖੜ੍ਹੇ ਹਾਂ ਆਪਾਂ ਭਗਤ ਧੰਨਾ ਜੀ ਦੇ ਸਥਾਨ 'ਤੇ। ਸੋ ਭਾਈ ਜਿਹੜੇ ਆਪਾਂ ਮਹਾਰਾਜ ਨੂੰ ਆਪਣਾ ਹਾਜ਼ਰ ਨਾਜ਼ਰ ਮਹਾਰਾਜ ਜਾਂ ਕਹਿ ਦਈਏ ਵੀ ਗੁਰੂ ਮੰਨਦੇ ਹਾਂ, ਜਾਗਦੀ ਜੋਤ ਮੰਨਦੇ ਦਸਾਂ ਗੁਰੂਆਂ ਦੀ, ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ 15 ਭਗਤਾਂ ਤੇ ਦੀ ਬਾਣੀ ਦਰਜ ਹੈ। ਤਾਂ ਉਹਨਾਂ ਭਗਤਾਂ ਦੇ ਵਿੱਚੋਂ ਇੱਕ ਸ਼੍ਰੋਮਣੀ ਭਗਤ ਧੰਨਾ ਜੀ ਹੋਏ ਆ, ਜਿਨ੍ਹਾਂ ਦਾ ਇਹ ਸਥਾਨ ਹੈ। ਭਗਤ ਧੰਨਾ ਜੀ ਦੇ ਸਥਾਨ ਦੇ ਆਪਾਂ ਕੱਲ੍ਹ ਦਰਸ਼ਨ ਮੇਲੇ ਕਰਾਂਗੇ। ਹੁਣ ਤੱਕ ਦੀ ਵੀਡੀਓ ਜਿਹੜੀ ਆਪਾਂ ਅੱਜ ਸਮਾਪਤ ਇੱਥੇ ਕਰਦੇ ਹਾਂ। ਇਸ ਤੋਂ ਅੱਗੇ ਆਪਾਂ ਚਾਲੇ ਪਾਵਾਂਗੇ ਇੰਦੌਰ ਤੇ ਉਜੈਨ ਵੱਲ ਨੂੰ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਥਾਨ ਨੇ, ਤੇ ਉਸ ਤੋਂ ਅੱਗੇ Hazoor ਸਾਹਿਬ ਵੱਲ ਨੂੰ। ਵੀਡੀਓ ਨਾਲ ਜੁੜਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ ਸਫ਼ਰ ਤੇ ਸਾਡੇ ਜਿਹੜੇ ਨਾਲ ਦੇ ਸਾਥੀ ਆ ਖਾਲਸੇ ਆ, ਉਹਨਾਂ ਦੇ ਪਹਿਰੇ ਕਿੱਦਾਂ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।